ਸਵਿਮਿੰਗ ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ, ਉਹ ਮੁੰਡਾ ਡੁੱਬਣ ਲੱਗ ਪਿਆ ਨਾ, ਜਿੱਦਾਂ ਗਾਂਹ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ। ਇਹ ਉਹਨੂੰ ਕਵਰ ਬਚਾਉਂਦਾ ਬਚਾਉਂਦਾ ਉਹਨੇ ਜੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਹਿਸਾਬ ਕਿਤਾਬ ਬਣਿਆ, ਉੱਥੇ ਫਿਰ ਦੋਵੇਂ ਜਾਣੇ ਸਾਨੂੰ ਪਤਾ ਲੱਗਾ ਕਿ ਡੁੱਬ ਗਏ। ਮੇਰਾ ਭਾਈ ਨਾਮ ਮਨਜੋਤ ਸਿੰਘ ਹੈ ਜੀ। ਮੇਰਾ ਛੋਟਾ ਵੀਰ ਹੀ, ਮੇਰੇ ਤੋਂ ਤਿੰਨ ਸਾਲ ਛੋਟਾ, ਅਮਰੀਕਾ ਗਿਆ ਸੀ ਜਿੱਦਾਂ, ਤੇ ਉੱਥੇ ਇੱਕ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ, ਜੋ ਸਾਡੇ ਸੁਣਨ ਚ ਆਇਆ, ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ ਸਵਿਮਿੰਗ ਪੂਲ ਦੇ ਵਿੱਚ ਕਿਤੇ ਗਏ ਆ ਨਹਾਉਣ। ਸਵਿਮਿੰਗ ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ, ਉਹ ਮੁੰਡਾ ਡੁੱਬਣ ਲੱਗ ਪਿਆ ਨਾ, ਜਿੱਦਾਂ ਗਾਂਹ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ। ਇਹ ਉਹਨੂੰ ਕਵਰ ਬਚਾਉਂਦਾ ਬਚਾਉਂਦਾ ਉਹਨੇ ਜੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਹਿਸਾਬ ਕਿਤਾਬ ਬਣਿਆ, ਉੱਥੇ ਫਿਰ ਦੋਵੇਂ ਜਾਣੇ ਸਾਨੂੰ ਪਤਾ ਲੱਗਾ ਕਿ ਡੁੱਬ ਗਏ। ਬਾਕੀ ਸਾਡਾ ਸਾਰਾ ਪਰਿਵਾਰ ਹੁਣ ਇਹਦੇ ਤੇ। ਪਹਿਲਾਂ ਮੇਰੇ ਪਾਪਾ ਦੀ ਡੈਥ ਹੋਈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਫਿਰ ਅਸੀਂ ਇਹਨੂੰ ਬਾਹਰ ਭੇਜਿਆ ਤੇ ਹੁਣ ਚਲੋ ਰੱਬ ਦੀ ਮਾਰ ਹੈ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਕੀ ਕਿੰਨੀ ਉਮਰ ਕਿੰਨੀ ਸੀ ਉਹਦੀ ਜੀ?
ਇਹਦੀ ਉਮਰ ਜੀ ਇੱਕੀ ਸਾਲ ਹੈ ਜੀ।
ਕੀ ਨਾਮ ਸੀ ਲੜਕੇ ਦਾ ਤੁਸੀਂ ਦੱਸ?
ਸਾਹਿਲਪ੍ਰੀਤ ਸਿੰਘ ਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਤਿੰਨ ਭੈਣ ਭਰਾ ਜੀ।
ਉੱਥੇ ਕੀ ਕੰਮ ਕਰਦਾ, ਕਿੱਥੇ ਰਹਿੰਦਾ ਸੀ?
ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ, ਉੱਥੇ ਸਟੋਰ ਤੇ ਕੰਮ ਕਰਦਾ ਸੀ।
ਕੰਮ ਕੁਮ ਠੀਕ ਕਰ ਰਿਹਾ ਸੀ ਬਿਲਕੁਲ?
ਹਾਂਜੀ, ਵਧੀਆ ਚੱਲੀ ਜਾਂਦਾ ਇਹ ਕੰਮ, ਫੋਨ ਫਾਨ ਆਉਂਦਾ ਰਹਿੰਦਾ ਹੈ ਤੇ ਵਧੀਆ ਹੈ ਜੀ।
ਉਹ ਮੰਗ ਕਰਨੀ ਚਾਹੁੰਦੇ ਸੰਤ ਸੀਚੇਵਾਲ ਤੋਂ ਪਰਿਵਾਰ ਨੂੰ?
ਹਾਂਜੀ।
ਕੀ ਮੰਗ ਕਰਨੀ ਚਾਹੁੰਦੇ?
ਅਸੀਂ ਇਹੀ ਮੰਗ ਕਰਨੀ ਚਾਹੁੰਦੇ ਜੀ, ਜਾਂਦੀ ਵਾਰੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਤੇ ਉਹਦੀ ਦੇਹ ਨੂੰ ਇੱਧਰ ਲਿਆਂਦਾ ਜਾਵੇ ਜੀ, ਜੋ ਕਿ ਪਰਿਵਾਰ ਸਾਰਾ ਦਰਸ਼ਨ ਕਰ ਸਕੇ ਜੀ।
ਆਖਰੀ ਵਾਰ ਕਦੋਂ ਗੱਲਬਾਤ ਹੋਈ ਤੁਹਾਡੀ ਉਹਦੇ ਨਾਲ?
ਆਖਰੀ ਵਾਰੀ ਜੀ ਮੇਰੀ ਪਰਸੋਂ ਹੋਈ ਉਹਦੇ ਨਾਲ ਰਾਤੀ, ਪਰਸੋਂ ਰਾਤੀ ਗੱਲਬਾਤ ਹੋਈ ਹੈ ਮੇਰੀ। ਬਾਕੀ ਉਹ ਬੜਾ ਮਿਲਣ ਵਰਤਣ ਵਾਲਾ ਸੀ, ਸਾਰਿਆਂ ਦੇ ਨਾਲ ਗੱਲਬਾਤ ਕਰਦਾ ਸੀ। ਜਿੰਨੇ ਉਹਦੇ ਮਿੱਤਰ ਭਰਾ ਇਹ ਘਰ ਸਾਰੇ ਕਹਿੰਦੇ ਸੀ ਕਿ ਸਾਹਿਲ ਦੀ ਸਾਡੇ ਨਾਲ ਪਰਸੋਂ ਹੀ ਗੱਲ ਹੋਈ, ਮਤਲਬ ਸਾਰਿਆਂ ਨਾਲ ਗੱਲ ਕੀਤੀ ਉਹਨੇ।
ਬਸ ਅਸੀਂ ਤਾਂ ਇਹੀ ਕਹਿੰਦੇ ਜੀ, ਇਹੋ ਜਿਹਾ ਘਾਟਾ ਰੱਬ ਦੁਸ਼ਮਣ ਨੂੰ ਵੀ ਨਾ ਦੇਵੇ। ਇਹੋ ਜਿਹੇ ਘਾਟੇ ਕਦੇ ਪੂਰੇ ਨਹੀਂ ਹੁੰਦੇ ਜੀ। ਹੁਣ ਮੈਂ ਹੈਗਾ ਇਕੱਲਾ ਜੀ। ਬਸ ਇਹੀ ਮੰਗ ਕਰਦੇ ਹਾਂ ਜੀ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ ਕਿ ਅਸੀਂ ਆਪਣੇ ਵੀਰ ਦੀ ਮ੍ਰਿਤਕ ਦੇਹ ਇੱਥੇ ਲਿਆ ਸਕੀਏ, ਆਪਣੇ ਪਿੰਡ, ਆਪਣੇ ਘਰ ਉਹਦਾ ਫੇਰਾ ਪਵਾ ਸਕੀਏ। ਬਸ ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਜੀ। ਧੰਨਵਾਦ।
ਨਾਮ ਹੈ ਤੁਹਾਡਾ ਤੇ ਕੀ ਘਟਨਾ ਹੋਈ ਹੈ?
ਮੈਂ ਸਰਪੰਚ ਮਸੀਤਾਂ ਪਿੰਡ ਦਾ ਅਤੇ ਬਾਕੀ ਸਹਿਲ ਸਿੰਘ ਬਾਜਵਾ ਸਾਡੇ ਪਿੰਡ ਦਾ ਨੌਜਵਾਨ ਸੀਗਾ, ਬਹੁਤ ਮਿਹਨਤੀ ਸੀਗਾ ਅਤੇ ਗਿਆ ਵਿਚਾਰਾ ਮਸਾਂ ਤਾਂ ਗਿਆ ਸੀਗਾ ਅਤੇ ਉੱਥੋਂ ਰੱਬ ਦਾ ਭਾਣਾ ਹੋਰ ਹੀ ਵਰਤ ਗਿਆ ਵਿਚਾਰੇ ਨਾਲ। ਪਿੰਡ ਦੇ ਵਿੱਚ ਬਹੁਤ ਮਿਲਣਸਾਰ ਸੀ, ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜ੍ਹਾ ਚਿਰ ਹੀ ਹਜੇ ਗਏ ਨੂੰ ਹੋਇਆ ਸੀ ਅਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ, ਭਾਵੇਂ ਆਪ ਕਿੱਡੀ ਤੰਗੀ 'ਚ ਸੀਗਾ। ਕਿਸੇ ਨੂੰ ਨਾ ਨਹੀਂ ਸੀ ਕਰਨ ਵਾਲਾ, ਹਰੇਕ ਨਾਲ ਮੇਲ ਜੋਲ ਰੱਖਣ ਵਾਲਾ ਸੀਗਾ। ਮਾਂ ਪਿਓ ਦਾ ਵੀ ਆਗਿਆਕਾਰੀ ਸੀਗਾ, ਬੱਚਾ ਬਹੁਤ ਵਧੀਆ ਸੀਗਾ। ਆਹ ਪਤਾ ਨਹੀਂ ਰੱਬ ਜਾਣੇ ਕਿੱਦਾਂ ਉੱਥੇ ਕੀ ਭਾਣਾ ਵਰਤਿਆ ਅਤੇ ਕੀ ਨਹੀਂ। ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨਵੀਂ ਕਹਿੰਦੇ ਹਾਂ ਵੀ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਅਤੇ ਸਾਡਾ ਮੰਤਰਾਲਿਆ ਗ੍ਰਹਿ ਮੰਤਰਾਲਿਆ ਜਿਹੜਾ ਉਹ ਵੀ ਮਦਦ ਕਰੇ, ਪੰਜਾਬ ਸਰਕਾਰ ਵੀ ਕਰੇ ਅਤੇ ਸੈਂਟਰ ਗੌਰਮੈਂਟ ਵੀ ਕਰੇ ਅਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਅਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪਿਓ ਜਿਹੜੇ ਆ, ਮਦਰ ਇਹਨਾਂ ਦੀ ਇਕੱਲੀ ਆ ਵਿਚਾਰੀ, ਅਤੇ ਉਹ ਮੂੰਹ ਦੇਖ ਲਵੇ ਬੱਚੇ ਦਾ, ਇਹੀ ਮੰਗ ਕਰਦੇ ਹਾਂ ਅਸੀਂ।
ਡੈਥ ਕਦੋਂ ਹੋਈ ਸੀ?
ਡੈਥ ਪਰਸੋਂ ਹੋਈ ਹੈ, ਰੱਖੜੀ ਵਾਲੇ ਦਿਨ।
ਇਹ ਵਿਆਹ ਸੀ ਕਿ ਕੁਆਰਾ ਸੀ?
ਨਹੀਂ, ਇੱਕ ਵਾਰ ਸੀਗਾ। ਅਜੇ ਤਾਂ ਮੇਰੇ ਖਿਆਲ ਅਮਰੀਕਾ ਪਹੁੰਚੇ ਨੂੰ ਤਿੰਨ ਚਾਰ ਮਹੀਨੇ ਹੀ ਹੋਏ ਆ,
ਪੰਜ ਮਹੀਨੇ।
ਪੰਜ ਮਹੀਨੇ।
ਪੰਜ ਮਹੀਨੇ ਹੀ ਹੋਏ ਆ। ਹਾਂਜੀ ਹਾਂਜੀ।
ਪੰਜ ਮਹੀਨੇ ਪਹਿਲਾਂ ਹੀ ਗਿਆ ਸੀ ਇੱਥੋਂ।